ਵੀ ਸਾਰੇ ਕੈਂਡੀਡੇਟਸ ਨੂੰ ਤਾਂ ਇੱਕ ਵਾਰ ਫਿਰ ਆਏ ਤੁਹਾਡੇ ਵਾਸਤੇ ਬਹੁਤ ਹੀ ਲੇਟੈਸਟ ਅਪਡੇਟ ਲੈ ਕੇ। ਤੇ ਇਹ ਜਿਹੜਾ ਅਪਡੇਟ ਹੈ ਦੋਸਤੋ, ਇਹ ਹੈ ਜੀ ਪੰਜਾਬ ਦੀ ਗਰੁੱਪ D ਭਰਤੀ ਬਾਰੇ, ਜਿਹਨੂੰ ਆਪਾਂ ਸੇਵਾਦਾਰ ਭਰਤੀ ਕਹਿ ਰਹੇ ਹਾਂ, ਠੀਕ ਹੈ। ਇਸ ਭਰਤੀ ਦੇ ਫਾਰਮ ਭਰਨੇ ਸਟਾਰਟ ਹੋ ਚੁੱਕੇ ਹੈ ਤੇ ਇਸ ਭਰਤੀ ਵਾਸਤੇ ਤੁਹਾਨੂੰ ਸਿਰਫ ਅੱਠਵੀਂ ਪਾਸ ਹੋਣਾ ਲਾਜ਼ਮੀ ਹੈ। ਜੇ ਤੁਸੀਂ ਅੱਠਵੀਂ ਪਾਸ ਹੋ ਤੇ ਅੱਠਵੀਂ ਵਿੱਚ ਤੁਸੀਂ ਪੰਜਾਬੀ ਪਾਸ ਕਰੀ ਹੋਈ ਹੈ ਤੇ ਤੁਹਾਡੀ ਏਜ ਸੋਲਾਂ ਤੋਂ ਪੈਂਤੀ ਸਾਲ ਵਿਚਾਲੇ ਹੈ, ਤਾਂ ਤੁਸੀਂ ਇਸ ਭਰਤੀ ਵਾਸਤੇ ਫਾਰਮ ਭਰ ਸਕਦੇ ਹੋ। ਹੋਰ ਕੋਈ ਦੌੜ ਭੱਜ ਇਸ ਭਰਤੀ ਵਿੱਚ ਨਹੀਂ ਮੰਗੀ ਗਈ, ਠੀਕ ਹੈ। ਆਪਾਂ ਇੱਥੇ ਪੰਜਾਬ ਵਾਲੀ ਭਰਤੀ ਦੀ ਗੱਲ ਕਰ ਰਹੇ ਹਾਂ, ਜਿਹੜੀ ਕਿ ਪੀ ਟ੍ਰਿਪਲ ਐਸ ਬੀ ਨੇ ਜਾਰੀ ਕੀਤੀ ਹੈ, ਠੀਕ ਹੈ। ਇਸ ਭਰਤੀ ਵਿੱਚ ਸਿਰਫ ਤੁਹਾਡਾ ਪੇਪਰ ਹੋਏਗਾ, ਕੋਈ ਟਾਈਪਿੰਗ ਨਹੀਂ ਹੈ, ਕੋਈ ਫਿਜ਼ੀਕਲ ਨਹੀਂ ਹੈ। ਪੇਪਰ ਹੋਏਗਾ ਤੇ ਪੇਪਰ ਬੇਸ ਤੇ ਮੈਰਿਟ ਬਣੇਗੀ ਤੇ ਤੁਹਾਡਾ ਸਿਲੈਕਸ਼ਨ ਹੋ ਜਾਏਗਾ, ਠੀਕ ਹੈ। ਤੇ ਇਸ ਤੋਂ ਇਲਾਵਾ ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਿਅਨ ਦੀ ਭਰਤੀ ਆਈ ਹੈ, ਉਸ ਦੇ ਵਿੱਚ ਸਿਰਫ ਦਸਵੀਂ ਤੋਂ ਬਾਰ੍ਹਵੀਂ ਪਾਸ ਵਾਲੇ ਕੈਂਡੀਡੇਟ ਅਪਲਾਈ ਕਰ ਸਕਦੇ ਹੈ, ਠੀਕ ਹੈ। ਬਟ ਉਸ ਭਰਤੀ ਵਿੱਚ ਬਾਈ ਤੁਹਾਡਾ ਫਿਜ਼ੀਕਲ ਹੋਏਗਾ। ਇਹ ਪੁਆਇੰਟ ਤੁਸੀਂ ਧਿਆਨ ਰੱਖਿਓ, ਕਨਫਿਊਜ਼ ਨਾ ਹੋ ਜਾਓ। ਇੱਥੇ ਪੀ ਟ੍ਰਿਪਲ ਐਸ ਬੀ ਦੇ ਵਿੱਚ ਜਿਹੜੀ ਸੇਵਾਦਾਰ ਦੀ ਭਰਤੀ ਜਾਰੀ ਹੋਈ ਹੈ, ਉਸ ਦਾ ਫਾਰਮ ਸਟਾਰਟ ਹੋ ਚੁੱਕਿਆ ਹੈ। ਤੁਸੀਂ ਪੀ ਟ੍ਰਿਪਲ ਐਸ ਬੀ ਦੀ ਅਫੀਸ਼ੀਅਲ ਸਾਈਟ ਤੇ ਜਾ ਕੇ ਜੇ ਤੁਹਾਨੂੰ ਭਰਨਾ ਆਉਂਦਾ ਤਾਂ ਬਾਈ ਇੱਥੇ ਜਿਹੜਾ ਅਠਾਈ ਤਰੀਕ ਵਾਲਾ ਇਹ ਲਿੰਕ ਤੁਸੀਂ ਦੇਖੋਗੇ, ਜਿਹੜਾ ਕਿ ਛੱਬੀ ਤਰੀਕ ਨੂੰ ਐਕਟੀਵੇਟ ਹੋਣਾ ਸੀ, ਬਟ ਅੱਜ ਐਕਟੀਵੇਟ ਹੋਇਆ। ਇਸ ਦੇ ਉੱਤੇ ਤੁਸੀਂ ਕਲਿੱਕ ਕਰੋਗੇ ਤਾਂ ਇੱਕ ਨਵਾਂ ਪੇਜ ਜਿਹੜਾ ਹੈ ਓਪਨ ਹੋ ਜਾਏਗਾ, ਠੀਕ ਹੈ। ਤੇ ਇਸ ਪੇਜ ਦੇ ਵਿੱਚ ਤੁਸੀਂ ਦੇਖੋਗੇ ਇਹਨਾਂ ਨੇ ਮੈਂਸ਼ਨ ਤਾਂ ਆਹੀ ਕਰ ਰੱਖਿਆ ਬਈ ਛੱਬੀ ਤਰੀਕ ਤੋਂ ਓਪਨ ਹੋਣ ਦਾ, ਠੀਕ ਹੈ, ਬਟ ਹੋਇਆ ਅੱਜ ਹੈ। ਤਾਂ ਇੱਥੇ ਜਾ ਕੇ ਤੁਸੀਂ ਆਰਾਮ ਦੇ ਨਾਲ ਸਭ ਤੋਂ ਪਹਿਲਾਂ ਰਜਿਸਟ੍ਰੇਸ਼ਨ ਕਰ ਲੈਣਾ, ਠੀਕ ਹੈ। ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਜਦੋਂ ਕਲਿੱਕ ਕਰੋਗੇ, ਇੱਕ ਨਵਾਂ ਪੇਜ ਓਪਨ ਹੋਏਗਾ, ਠੀਕ ਹੈ। ਤੇ ਇੱਥੇ ਪੂਰੀ ਇਨਫੋਰਮੇਸ਼ਨ ਤੁਸੀਂ ਭਰ ਦੇਣੀ ਹੈ ਤੇ ਅੱਠਵੀਂ ਪਾਸ ਦੇ ਜਿਹੜੇ ਤੁਹਾਡੇ ਨੰਬਰ ਵਗੈਰਾ ਬਾਈ ਇੱਥੇ ਤੁਸੀਂ ਸਬਮਿਟ ਕਰ ਦੇਣੇ ਹੈ ਤੇ ਫਿਰ ਇਹ ਜਿਹੜਾ ਤੁਸੀਂ ਫਾਰਮ ਸੇਵ ਤੇ ਕਲਿੱਕ ਕਰ ਦੇਣਾ। ਅੱਗੇ ਵੀ ਹੋਰ ਪ੍ਰੋਸੈਸ ਹੋਏਗੀ, ਕਿਸ ਤਰੀਕੇ ਨਾਲ ਤੁਸੀਂ ਫੀਸ ਭਰਨੀ ਹੈ, ਠੀਕ ਹੈ। ਉਹ ਜਦੋਂ ਤੁਸੀਂ ਇਹ ਫਾਰਮ ਭਰੋਗੇ, ਤੁਹਾਨੂੰ ਅੱਗੇ ਪਤਾ ਲੱਗ ਜਾਏਗੀ। ਇਸ ਤੋਂ ਇਲਾਵਾ ਬਾਈ ਨੇੜੇ ਤੇ ਕੈਫੇ ਤੇ ਜਾ ਕੇ ਤੁਸੀਂ ਫਾਰਮ ਭਰਵਾ ਸਕਦੇ ਹੋ ਜੇ ਤੁਹਾਨੂੰ ਫਾਰਮ ਭਰਨਾ ਨਹੀਂ ਆਂਦਾ। ਰਿਸਕ ਨਾ ਲਿਓ, ਕਿਉਂਕਿ ਅੱਠਵੀਂ ਪਾਸ ਤੇ ਇਸ ਤੋਂ ਇਲਾਵਾ ਕੋਈ ਹੋਰ ਭਰਤੀ ਨਹੀਂ ਆਂਦੀ, ਠੀਕ ਹੈ। ਆ ਸੇਵਾਦਾਰ ਦੀ ਹੀ ਭਰਤੀ ਹੈ ਤੇ ਜੇ ਸਿਰਫ ਤੁਸੀਂ ਅੱਠਵੀਂ ਪਾਸ ਹੋ ਤਾਂ ਬਹੁਤ ਹੀ ਧਿਆਨ ਨਾਲ ਤੁਸੀਂ ਆਪਦਾ ਫਾਰਮ ਜਿਹੜਾ ਇੱਥੇ ਭਰਵਾ ਦੇਣਾ ਤੇ ਵਧੀਆ ਤਰੀਕੇ ਨਾਲ ਤਿਆਰੀ ਕਰ ਲੈਣੀ ਹੈ। ਤਿਆਰੀ ਕਰਨ ਵਾਸਤੇ ਆਪਣਾ ਜਿਹੜਾ ਗਰੁੱਪ ਹੈ ਇਹ ਜੁਆਇਨ ਕਰ ਸਕਦੇ ਹੋ, ਨਹੀਂ ਤਾਂ ਪੰਜਾਬ ਸਟੱਡੀ ਗਰੁੱਪ ਨਾਂ ਦੀ ਐਪ ਤੁਸੀਂ ਡਾਊਨਲੋਡ ਕਰ ਸਕਦੇ ਹੋ, ਉੱਥੇ ਵੀ ਤੁਹਾਨੂੰ ਤਿਆਰੀ ਕਰਵਾਈ ਜਾਏਗੀ। ਤੇ ਜੇ ਤੁਸੀਂ ਫਾਰਮ ਭਰਵਾਉਣਾ ਚਾਹੁੰਦੇ ਹੋ ਤਾਂ ਆਪਣਾ ਇਹ ਜਿਹੜਾ WhatsApp number ਹੈ, ਇਸ ਦੇ ਉੱਤੇ ਸਿਰਫ ਤੁਸੀਂ ਫਾਰਮ ਲਿਖ ਕੇ ਹੀ ਮੈਸੇਜ ਕਰਨਾ ਹੈ। ਤਾਂ ਜੇ ਤੁਸੀਂ ਫਾਰਮ ਲਿਖ ਕੇ ਮੈਸੇਜ ਕਰੋਗੇ ਤਾਂ ਅੱਧੀ ਰਾਤ ਨੂੰ ਹੀ ਸਹੀ, ਬਟ ਤੁਹਾਡਾ ਸਾਰਿਆਂ ਦਾ ਫਾਰਮ ਜਿਹੜਾ ਉਹ ਭਰਿਆ ਜਾਏਗਾ। ਫੀਸ ਦੀ ਪਹਿਲਾਂ ਵਾਲੀ ਵੀਡੀਓ ਵਿੱਚ ਮੈਂ ਪੂਰੀ ਡਿਟੇਲ ਤੁਹਾਨੂੰ ਦੱਸ ਦਿੱਤੀ ਹੈ ਕਿ ਕਿੰਨੀ ਤੁਹਾਡੀ ਫੀਸ ਲੱਗੇਗੀ। ਫਿਲਹਾਲ ਫਾਰਮ ਭਰਨ ਦੀ ਜਿਹੜੀ ਫੀਸ ਹੈ, ਅੱਜ ਵਾਸਤੇ ਸਿਰਫ ਪੰਜਾਹ ਰੁਪਈਏ ਹੈ, ਠੀਕ ਹੈ, ਤੇ ਕੱਲ ਵਾਸਤੇ ਇਹ ਜਿਹੜੀ ਫੀਸ ਹੈ ਇਹ ਸੱਤਰ ਰੁਪਈਆ ਹੋਣ ਵਾਲੀ ਹੈ। ਸੋ ਜੇ ਤੁਸੀਂ ਅੱਜ ਫਾਰਮ ਭਰਵਾ ਲੈਂਦੇ ਹੋ ਤਾਂ ਪੰਜਾਹ ਰੁਪਈਆ ਹੀ ਤੁਹਾਨੂੰ ਫੀਸ ਲੱਗੇਗੀ। ਪੰਜਾਹ ਰੁਪਈਆਂ ਦੇ ਵਿੱਚ ਘਰੇ ਬੈਠੇ ਤੁਹਾਡਾ ਫਾਰਮ ਜਿਹੜਾ ਉਹ ਭਰਿਆ ਜਾਏਗਾ ਤੇ ਫਾਰਮ ਭਰਨ ਦੇ ਤਿੰਨ ਦਿਨ ਬਾਅਦ, ਠੀਕ ਹੈ, ਫਾਰਮ ਭਰਨ ਦੇ ਤਿੰਨ ਦਿਨ ਬਾਅਦ ਜਿਹੜੀ ਉਹ ਤੁਹਾਡੀ ਫੀਸ ਭਰੀ ਜਾਏਗੀ। ਉਹ ਬਾਈ ਤੁਸੀਂ ਚੇਤੇ ਨਾਲ ਭਰ ਦਿਓ। ਜੇ ਤੁਸੀਂ ਫੀਸ ਨਹੀਂ ਭਰੋਗੇ ਤਾਂ ਤੁਹਾਡਾ ਫਾਰਮ ਜਿਹੜਾ ਭਰਿਆ ਹੋਇਆ ਨਹੀਂ ਮੰਨਿਆ ਜਾਏਗਾ ਤੇ ਤੁਹਾਡਾ ਫਾਰਮ ਰਿਜੈਕਟ ਹੋ ਜਾਏਗਾ, ਕੋਈ ਐਡਮਿਟ ਕਾਰਡ ਵਗੈਰਾ ਪੇਪਰ ਵਾਸਤੇ ਤੁਹਾਡਾ ਨਹੀਂ ਆਣਾ। ਸੋ ਅੱਜ ਫਾਰਮ ਭਰ ਦਿਓ, ਤਿੰਨ ਦਿਨ ਬਾਅਦ ਤੁਸੀਂ ਆਪਦੀ ਫੀਸ ਭਰ ਦਿਓ, ਫਿਰ ਤੁਸੀਂ ਐਡਮਿਟ ਕਾਰਡ ਦਾ ਵੇਟ ਕਰ ਸਕਦੇ ਹੋ। ਸੋ ਇਹ ਲੇਟੈਸਟ ਅਪਡੇਟ ਸੀ। ਇਸ ਤੋਂ ਇਲਾਵਾ ਤੁਹਾਡਾ ਕੋਈ ਸਵਾਲ ਹੋਏ, ਡਾਊਟ ਹੋਏ, ਪੁੱਛਣਾ ਚਾਹੁੰਦੇ ਹੋ, ਕਮੈਂਟ ਕਰਕੇ ਪੁੱਛ ਲਿਓ ਤੇ ਗਰੁੱਪ ਡੀ ਦੀ ਤਿਆਰੀ ਵਾਸਤੇ ਆਪਣਾ ਇਹ ਜਿਹੜਾ ਗਰੁੱਪ ਹੈ ਇਹ ਜ਼ਰੂਰ ਜੁਆਇਨ ਕਰ ਲਿਓ, ਠੀਕ ਹੈ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।